ਬਾਹਰੋਂ ਤਾਂ ਸਾਰਾ ਕੁਝ ਬਾਹਰਲਾ ਹੀ ਆ ਇਹ।
ਇਹ ਵਾਹਿਗੁਰੂ ਵਾਹਿਗੁਰੂ
ਇਹ ਵਾਹਿਗੁਰੂ ਕਹਿੰਦਾ ਆ। ਹਾਂਜੀ, ਇਹਨੂੰ ਅਸੀਂ ਗੁੜਤੀ ਹੀ ਗ੍ਰੰਥੀ ਸਿੰਘ ਤੋਂ ਦਵਾਈ ਸੀ, ਜਿਹੜੀ ਮਰਿਆਦਾ ਜਨਮ ਸੰਸਕਾਰ ਦੀ। ਤੇ ਉਹ ਹੁੰਦਾ ਗੁੜਤੀ ਦੀ ਜਿਹੜੀ ਰਸਮ ਹੈ, ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਨਾਲ ਪਤਾਸੇ ਘੋਲਦੇ ਨੇ ਕਿਰਪਾਨ ਨਾਲ, ਉਹਦੀ ਹੀ ਇਹਨੂੰ ਜਨਮ ਸੰਸਕਾਰ ਦਿੱਤਾ ਸੀਗਾ। ਹਾਂਜੀ।
ਤੇ ਸ੍ਰੀ ਸਾਹਿਬ ਜਦੋਂ ਪਾਇਆ
ਬਾਅਦ ਅਸੀਂ ਜਿਵੇਂ ਕਿ ਮੇਰਾ ਸਿਜ਼ੇਰੀਅਨ ਹੋਇਆ ਸੀਗਾ ਤੇ ਫਿਰ ਇਹ ਮਰਿਆਦਾ ਹੈ ਕਿ ਤੁਸੀਂ ਅੰਮ੍ਰਿਤ ਛਕਣਾ ਹੁੰਦਾ, ਕਿਉਂਕਿ ਉਹਦੇ ਵਿੱਚ ਕਕਾਰ ਲਹਾ ਦਿੰਦੇ ਨੇ ਆਪਰੇਸ਼ਨ ਕਰਨ ਵੇਲੇ। ਤੇ ਫਿਰ ਉਹ ਬੱਚੇ ਨੂੰ ਨਾਲ ਹੀ ਚੂਲਾ ਛਕਾ ਦਿੰਦੇ ਨੇ ਪੰਜ ਪਿਆਰੇ, ਜਦੋਂ ਮੈਂ ਅੰਮ੍ਰਿਤ ਛਕਿਆ ਆ।
ਕੁੜੀਆਂ ਨੂੰ ਹਨਾ ਬਚਪਨ ਤੋਂ ਸਿਖਾ ਦਿੰਦੇ ਆ, ਕਈ ਤੋਂ ਅੰਮ੍ਰਿਤ ਸਾਂਭ ਨਹੀਂ ਹੁੰਦਾ।
ਇਹ ਜਿਹੜੀ ਚੀਜ਼ ਹੈ ਇਹ ਆਪਣੇ ਹੱਥ ਨਹੀਂ, ਇਹ ਮਹਾਰਾਜ ਦੀ ਬਖਸ਼ਿਸ਼ ਆ। ਮੈਨੂੰ ਤਾਂ ਇਹ ਲੱਗਦਾ ਕਿ ਸਾਡਾ ਤਾਂ ਬਚਪਨ ਤੋਂ ਛਕਿਆ, ਮੇਰੇ ਸਿੰਘ ਸਾਹਿਬ ਦਾ ਵੀ ਤੇ ਮੇਰਾ ਵੀ, ਚੌਗਿਰਦ ਹਮਾਰੇ ਰਾਮ ਕਰ ਹਨਾ, ਤੇ ਉਹ ਹਰ ਟਾਈਮ ਮਹਾਰਾਜ ਦਾ ਤੁਹਾਡੇ ਤੇ ਹੱਥ ਹੁੰਦਾ ਆ, ਉਹ ਆਪ ਹੀ ਤੁਹਾਡੇ ਤੋਂ ਕਰਾ ਲੈਂਦੇ ਆ ਸਾਰਾ ਕੁਝ। ਤੁਸੀਂ ਦੇਖੋ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਮਾਤਾ ਗੁਜਰ ਕੌਰ ਜੀ ਦੀ ਜਗ੍ਹਾ ਹੈ। ਮਾਤਾ ਗੁਜਰੀ ਜੀ ਨੇ ਕਿੰਨੀ ਵੱਡੀ ਸਿੱਖਿਆ ਦਿੱਤੀ ਹੋਊ ਸਾਹਿਬਜ਼ਾਦਿਆਂ ਨੂੰ ਕਿ ਉਹ ਡੋਲੇ ਨਹੀਂ। ਕੱਲ ਰਾਤ ਹੀ ਅਸੀਂ ਕਥਾ ਸੁਣ ਰਹੇ ਸੀ ਕਿ ਉਹਨਾਂ ਦੇ ਸ਼ਮਕਾਂ ਵੀ ਮਾਰੀਆਂ ਗਈਆਂ, ਉਹਨਾਂ ਨੂੰ ਕਿੰਨੇ ਲਾਲਚ ਵੀ ਦਿੱਤੇ ਗਏ ਕਿ ਤੁਸੀਂ ਆਪਣਾ ਧਰਮ ਤਬਦੀਲ ਕਰ ਲਓ।
ਇੱਥੇ ਤਾਂ ਸਗੋਂ ਇੱਕ ਦਾੜੀ ਇਹ ਤੋਂ ਕਹਿ ਦਿੰਦੇ ਨੇ ਮੇਰੀ ਦਾੜੀ ਇੱਥੇ ਆ ਗਈ ਹੈ ਨਾ, ਮੈਂ ਵਾਲ ਨਹੀਂ ਰੱਖਣੇ, ਆਹ ਨਹੀਂ ਰੱਖਣੇ। ਉਦੋਂ 90 ਦੀ ਦਹਾਕੇ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਦੇ ਸਿਰ ਤੇ ਦਾੜਾ ਹੁੰਦਾ ਸੀ, ਹਰ ਇੱਕ ਦੇ ਮੂੰਹ ਤੇ ਦਾੜਾ ਹੁੰਦਾ ਸੀ, ਦਸਤਾਰ ਹੁੰਦੀ ਸੀ। 90 ਦਹਾਕੇ ਤੋਂ ਬਾਅਦ 21ਵੀਂ ਸਦੀ ਆਈ ਤਾਂ ਬਹੁਤ ਕੁਝ ਚੇਂਜ ਹੋ ਗਿਆ।
ਉਹਦੇ ਕਾਫੀ ਸਾਰੇ ਰੀਜ਼ਨ ਹੋ ਗਏ ਵੀਰ ਜੀ। ਇਹ ਸਭ ਤੋਂ ਵੱਡਾ ਰੀਜ਼ਨ ਤਾਂ ਜਿਹੜਾ ਸਾਡੇ ਇਹ ਫੋਨ, ਸੋਸ਼ਲ ਮੀਡੀਆ ਆ ਗਿਆ, ਮਲਟੀ ਮੀਡੀਆ ਹਨਾ, ਜੋ ਵੀ ਇੰਟਰਟੇਨਮੈਂਟ ਆ ਗਈ, ਲੋਕੀ ਬਾਹਰ ਜਾਣ ਲੱਗ ਗਏ। ਜਿਹੜੇ ਲੋਕ ਬਾਹਰ ਚਲੇ ਗਏ ਉਹਨਾਂ ਨੇ ਉੱਥੇ ਦਾ ਕਲਚਰ ਅਪਣਾਉਣਾ ਸ਼ੁਰੂ ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਹੈ, ਠੰਡਾ ਬੁਰਜ ਹੈ ਤੇ ਇੱਥੇ ਬੜਾ ਸੋਹਣਾ ਮੈਨੂੰ ਸਿੰਘ ਜਿਹੜਾ ਤਬਰ ਤੇਗ, ਇਹ ਦਸਮ ਬਾਣੀ ਦਾ ਜਿਹੜਾ ਤਬਰ ਤੇਗ ਦਸਮ ਬਾਣੀ ਦੇ ਵਿੱਚ ਇਹ ਸ਼ਬਦ ਆਉਂਦਾ ਹੈ। ਔਰ ਉੱਥੇ ਹੀ ਇਹਨਾਂ ਦੀ ਮਾਤਾ ਜੀ ਨੇ। ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਮਾਤਾ ਜੀ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿੱਥੋਂ ਆਏ ਹੋ ਭੈਣ ਜੀ?
ਅਸੀਂ ਲੁਧਿਆਣੇ ਤੋਂ ਆਏ ਹਾਂ, ਆਲਮਗੀਰ ਸਾਹਿਬ ਤੋਂ।
ਆਲਮਗੀਰ ਸਾਹਿਬ।
ਹਾਂਜੀ।
ਅੱਛਾ, ਇਹ ਕਾਕਾ ਜਿਹੜਾ ਇਹਦੇ ਨੂੰ ਛੋਟੇ ਨੂੰ ਆਪਾਂ ਚੂਲਾ ਸਾਹਿਬ ਹਨਾ ਜੀ?
ਹਾਂਜੀ ਜੀ।
ਕਦੋਂ ਪਹਿਲੀ ਸਰਕਾਰ ਜੋ ਗੁੜਤੀ ਦਿੱਤੀ ਸੀਗੀ?
ਹਾਂਜੀ, ਇਹਨੂੰ ਅਸੀਂ ਗੁੜਤੀ ਹੀ ਗ੍ਰੰਥੀ ਸਿੰਘ ਤੋਂ ਦਵਾਈ ਸੀ, ਜਿਹੜੀ ਮਰਿਆਦਾ ਜਨਮ ਸੰਸਕਾਰ ਦੀ। ਤੇ ਸਾਡੇ ਆਲਮਗੀਰ ਸਾਹਿਬ ਵੀ ਹੈੱਡ ਗ੍ਰੰਥੀ ਨੇ ਬਾਬਾ ਜੀ। ਤੇ ਉਹ ਹੁੰਦਾ ਗੁੜਤੀ ਦੀ ਜਿਹੜੀ ਰਸਮ ਹੈ, ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਨਾਲ ਪਤਾਸੇ ਘੋਲਦੇ ਨੇ ਕਿਰਪਾਨ ਨਾਲ, ਉਹਦੀ ਹੀ ਇਹਨੂੰ ਜਨਮ ਸੰਸਕਾਰ ਦਿੱਤਾ ਸੀਗਾ। ਹਾਂਜੀ।
ਤੇ ਸ੍ਰੀ ਸਾਹਿਬ ਜਦੋਂ ਪਾਇਆ
ਬਾਅਦ ਅਸੀਂ ਜਿਵੇਂ ਕਿ ਮੇਰਾ ਸਿਜ਼ੇਰੀਅਨ ਹੋਇਆ ਸੀਗਾ ਤੇ ਫਿਰ ਇਹ ਮਰਿਆਦਾ ਹੈ ਕਿ ਤੁਸੀਂ ਅੰਮ੍ਰਿਤ ਛਕਣਾ ਹੁੰਦਾ, ਕਿਉਂਕਿ ਉਹਦੇ ਵਿੱਚ ਕਕਾਰ ਲਹਾ ਦਿੰਦੇ ਨੇ ਆਪਰੇਸ਼ਨ ਕਰਨ ਵੇਲੇ। ਤੇ ਫਿਰ ਉਹ ਬੱਚੇ ਨੂੰ ਨਾਲ ਹੀ ਚੂਲਾ ਛਕਾ ਦਿੰਦੇ ਨੇ ਪੰਜ ਪਿਆਰੇ, ਜਦੋਂ ਮੈਂ ਅੰਮ੍ਰਿਤ ਛਕਿਆ ਆ।
ਹਾਂਜੀ ਹਾਂਜੀ।
ਤੇ ਇੱਕ ਇਹ ਵੀ ਹੈ ਮੇਰੇ ਕੋਲ ਕਿ ਸਵਾਲ ਇੱਕ ਨਾ, ਆਪਾਂ ਛੋਟੇ ਇਹ ਤਾਂ ਚਲੋ ਮੁੰਡਾ ਹੈ, ਕੁੜੀਆਂ ਨੂੰ ਹਨਾ ਬਚਪਨ ਤੋਂ ਸਿਖਾ ਦਿੰਦੇ ਆ, ਕਈ ਤੋਂ ਅੰਮ੍ਰਿਤ ਸਾਂਭ ਨਹੀਂ ਹੁੰਦਾ। ਮੇਰੇ ਵਰਗੇ ਕਹਿ ਦਿੰਦੇ ਨੇ ਵੱਡੇ ਹੋ ਕੇ ਮੁੰਡੇ ਵੀ ਨਹੀਂ, ਮੈਂ ਨਹੀਂ ਸਾਂਭਣਾ।
ਨਹੀਂ ਵੀਰ ਜੀ, ਇਹ ਜਿਹੜੀ ਚੀਜ਼ ਹੈ ਇਹ ਆਪਣੇ ਹੱਥ ਨਹੀਂ, ਇਹ ਮਹਾਰਾਜ ਦੀ ਬਖਸ਼ਿਸ਼ ਆ। ਮੈਨੂੰ ਤਾਂ ਇਹ ਲੱਗਦਾ ਕਿ ਸਾਡਾ ਤਾਂ ਬਚਪਨ ਤੋਂ ਛਕਿਆ, ਮੇਰੇ ਸਿੰਘ ਸਾਹਿਬ ਦਾ ਵੀ ਤੇ ਮੇਰਾ ਵੀ, ਕਿ ਇਹ ਪਹਿਲਾਂ ਤੁਹਾਡੇ ਪੇਰੈਂਟਸ ਨੇ ਜਿਹੜੇ ਤੁਹਾਨੂੰ ਹਨਾ ਸਿੱਖਿਆ ਦਿੰਦੇ ਨੇ ਤੇ ਆਫਟਰ that ਉਹ ਮਹਾਰਾਜ, ਜਦੋਂ ਤੁਸੀਂ ਛਕ ਲੈਂਦੇ ਹੋ, ਉਹ ਮਹਾਰਾਜ ਦੀ ਪ੍ਰੋਟੈਕਸ਼ਨ ਤੁਹਾਡੇ ਤੇ ਹੋ ਜਾਂਦੀ ਹੈ ਹਨਾ।
ਤੇ ਇੱਕ ਹਰੇ ਰਾਮ ਕਾਰ ਲੱਗੇ ਨਾ।
ਚੌਗਿਰਦ ਹਮਾਰੇ ਰਾਮ ਕਰ ਹਨਾ, ਤੇ ਉਹ ਹਰ ਟਾਈਮ ਮਹਾਰਾਜ ਦਾ ਤੁਹਾਡੇ ਤੇ ਹੱਥ ਹੁੰਦਾ ਆ, ਉਹ ਆਪ ਹੀ ਤੁਹਾਡੇ ਤੋਂ ਕਰਾ ਲੈਂਦੇ ਆ ਸਾਰਾ ਕੁਝ।
ਤੇ ਇੱਕ ਇਹ ਵੀ ਭੈਣ ਜੀ ਕਿ ਗੁਰਬਾਣੀ ਦੇ ਵਿੱਚ ਇਹ ਵੀ ਆਉਂਦਾ ਕਿ ਗੁਰੂ ਬਾਬਾ ਫਰੀਦ ਜੀ ਦੀ ਮਾਤਾ ਨੇ ਨਾ ਉਹਨਾਂ ਨੂੰ, ਮੈਂ ਹਜੇ ਆਫ ਕੈਮਰਾ ਉਹ ਗੱਲ ਸਾਂਝੀ ਜ਼ਰੂਰ ਕਰਦਾ ਸੀਗਾ, ਉਹ ਕਹਿੰਦੇ ਨਾ ਰੱਬ ਦੇ ਨਾਲ ਜੋੜਨ ਦਾ ਮਾਂ ਦਾ ਸਭ ਤੋਂ ਵੱਡਾ ਮਾਂ ਦੇ ਹੱਥ ਹੁੰਦਾ।
ਜੀ। ਹਾਂ ਜੀ ਜੀ ਜੀ
ਤੇ ਗੁਰੂ ਬਾਬਾ ਫਰੀਦ ਜੀ ਦੀ ਬਾਣੀ ਵੇਲੇ 'ਚ ਵੀ ਆਉਂਦਾ ਕਿ ਉਹਨਾਂ ਦੀ ਜਿਹੜੀ ਅੰਮੀ ਸੀ ਉਹ ਸਿਰਹਾਣੇ ਥੱਲੇ ਰੱਖ ਦਿੰਦੇ ਸੀ ਗੁੜ।
ਜੀ। ਗੁੜ ਦੀ ਰੋੜੀ, ਹਾਂਜੀ।
ਤੇ ਉਹ ਜ਼ਰੂਰ ਕੁਛ ਕੁ ਦੋ ਲਫ਼ਜ਼, ਕਿਉਂਕਿ ਮੈਨੂੰ ਗੁਰਬਾਣੀ ਬਾਰੇ ਇੰਨੀ ਨੌਲੇਜ ਨਹੀਂ ਭੈਣ ਮੇਰੀ। ਜੀ ਹਨਾ, ਹੈ ਕਹਿੰਦੇ ਨੇ ਨਾ ਉਹ ਗੁਰਬਾਣੀ ਸੱਚ ਹੈ, ਕਥਾ ਆਉਂਦੀ ਹੈ।
ਜੀ ਜੀ ਬਿਲਕੁਲ। ਤੁਸੀਂ ਦੇਖੋ ਜਿਹੜੀ ਆਪਾਂ ਜਗ੍ਹਾ ਤੇ ਖੜੇ ਆ, ਮਾਤਾ ਗੁਜਰ ਕੌਰ ਜੀ ਦੀ ਜਗ੍ਹਾ ਹੈ।
ਜੀ ਜੀ ਜੀ।
ਮਾਤਾ ਗੁਜਰੀ ਜੀ ਨੇ ਕਿੰਨੀ ਵੱਡੀ ਸਿੱਖਿਆ ਦਿੱਤੀ ਹੋਊ ਸਾਹਿਬਜ਼ਾਦਿਆਂ ਨੂੰ ਕਿ ਉਹ ਡੋਲੇ ਨਹੀਂ।
ਹਾਂ ਜੀ ਜੀ ਜੀ
ਕੱਲ ਰਾਤ ਹੀ ਅਸੀਂ ਕਥਾ ਸੁਣ ਰਹੇ ਸੀ ਕਿ ਉਹਨਾਂ ਦੇ ਸ਼ਮਕਾਂ ਵੀ ਮਾਰੀਆਂ ਗਈਆਂ, ਉਹਨਾਂ ਨੂੰ ਕਿੰਨੇ ਲਾਲਚ ਵੀ ਦਿੱਤੇ ਗਏ ਕਿ ਤੁਸੀਂ ਆਪਣਾ ਧਰਮ ਤਬਦੀਲ ਕਰ ਲਓ, ਪਰ ਮਾਤਾ ਜੀ ਦੀ ਕਿੰਨੀ ਵੱਡੀ ਸਿੱਖਿਆ ਸੀਗੀ।
ਜੀ। ਹਾਂ ਹਾਂ। ਜੀ ਜੀ ਜੀ
ਕਿੰਨੇ ਛੋਟੇ ਬੱਚੇ ਸੀ, ਜਿਵੇਂ ਹੁਣੇ ਤੁਸੀਂ ਗੱਲ ਕੀਤੀ ਕਿ ਉਹ ਛੋਟੇ ਬੱਚਿਆਂ ਨੂੰ ਕਿਵੇਂ ਤੁਸੀਂ ਉਹ ਕਰ ਸਕਦੇ ਹੋ।
ਜੀ ਜੀ ਜੀ
ਇਹ ਸਭ ਤੋਂ ਪਹਿਲਾਂ ਮਾਤਾ ਹੀ ਆ ਜਿਹੜੀ ਕੋਈ ਵੀ ਚੀਜ਼, ਜਿਵੇਂ ਆਪਾਂ ਪੜ੍ਹਾਈ ਵੀ ਸਿਖਾਉਂਦੇ ਆ ਬੱਚਿਆਂ ਨੂੰ, ਤੇ ਇਹ ਗੁਰਸਿੱਖੀ ਵੀ ਮਾਤਾ ਹੀ ਆ ਜਿਹੜੀ ਸਿਖਾ ਸਕਦੀ ਹੈ ਹਨਾ।
ਜੀ ਜੀ।
ਉਹ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਉਹਨੂੰ ਗੁਰਦੁਆਰੇ ਲੈ ਕੇ ਜਾਵਾਂਗੇ, ਉਹਨੂੰ ਮਰਿਆਦਾ ਦੱਸਾਂਗੇ, ਤੇ ਮਾਂ ਨੇ ਹੀ ਸਾਰਾ ਕੁਝ ਸਿਖਾਉਣਾ ਹੁੰਦਾ ਹੈ। ਜੀ
ਹਾਂ, ਤੇ ਇੱਕ ਇਹ ਵੀ ਹੈ ਲਾਸਟ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਮੇਰੇ ਵਰਗੇ ਦਾੜ੍ਹੀ ਨਹੀਂ ਰੱਖ ਰਹੇ, ਪੱਗਾਂ ਤੋਂ ਬੜਾ ਕਰੇਜ਼ ਕਰ ਰਹੇ ਨੇ।
ਜੀ ਜੀ।
ਇੱਥੇ ਤਾਂ ਸਗੋਂ ਇੱਕ ਦਾੜ੍ਹੀ ਇਹ ਤੋਂ ਕਹਿ ਦਿੰਦੇ ਨੇ ਮੇਰੀ ਦਾੜ੍ਹੀ ਇੱਥੇ ਆ ਗਈ ਹੈ ਨਾ, ਮੈਂ ਵਾਲ ਨਹੀਂ ਰੱਖਣੇ, ਆਹ ਨਹੀਂ ਰੱਖਣੇ।
ਜੀ
ਉਦੋਂ 90 ਦੀ ਦਹਾਕੇ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਦੇ ਸਿਰ ਤੇ ਦਾੜਾ ਹੁੰਦਾ ਸੀ, ਹਰ ਇੱਕ ਤੇ ਮੂੰਹ ਤੇ ਦਾੜਾ ਹੁੰਦਾ ਸੀ, ਦਸਤਾਰ ਹੁੰਦੀ ਸੀ।
ਜੀ ਜੀ ਜੀ। ਦਸਤਾਰ।
90 ਦਹਾਕੇ ਤੋਂ ਬਾਅਦ 21ਵੀਂ ਸਦੀ ਆਈ ਤਾਂ ਬਹੁਤ ਕੁਝ ਚੇਂਜ ਹੋ ਗਿਆ।
ਜੀ ਜੀ
ਕਾਲਜਾਂ ਸਕੂਲਾਂ ਦੇ ਬੱਚੇ, ਤੁਸੀਂ ਜਾਣਦੇ ਹੋ ਹਨਾ ਭੈਣੇ?
ਜੀ ਜੀ ਬਿਲਕੁਲ ਬਿਲਕੁਲ।
ਜੀ
ਉਹਦੇ ਕਾਫੀ ਸਾਰੇ ਰੀਜ਼ਨ ਹੋ ਗਏ ਵੀਰ ਜੀ।
ਜੀ ਜੀ
ਇਹ ਸਭ ਤੋਂ ਵੱਡਾ ਰੀਜ਼ਨ ਤਾਂ ਜਿਹੜਾ ਸਾਡੇ ਇਹ ਫੋਨ, ਸੋਸ਼ਲ ਮੀਡੀਆ ਆ ਗਿਆ, ਮਲਟੀ ਮੀਡੀਆ ਹਨਾ, ਜੋ ਵੀ ਇੰਟਰਟੇਨਮੈਂਟ ਆ ਗਏ, ਲੋਕੀ ਬਾਹਰ ਜਾਣ ਲੱਗ ਗਏ।
ਜੀ ਜੀ। ਮਲਟੀਮੀਡੀਆ। ਜੀ ਜੀ।
ਜਿਹੜੇ ਲੋਕ ਬਾਹਰ ਚਲੇ ਗਏ ਉਹਨਾਂ ਨੇ ਉੱਥੇ ਦਾ ਕਲਚਰ ਅਪਣਾਉਣਾ ਸ਼ੁਰੂ ਕਰਤਾ।
ਆਪਣਾ ਜੀ
ਸਭ ਤੋਂ ਮੇਨ ਰੀਜ਼ਨ ਤਾਂ ਇਹੀ ਹੋ ਗਿਆ, ਤੇ ਕੁਛ ਇਹ ਹੋ ਗਿਆ ਕਿ ਉਹਦੀ ਸਿੱਖਿਆ ਘੱਟ ਗਈ ਹਨਾ।
ਜੀ ਜੀ
ਮਤਲਬ ਪ੍ਰਚਾਰ ਤਾਂ ਬਹੁਤ ਹੋ ਰਿਹਾ ਪਰ ਉਹ ਸਿੱਖਿਆ ਅਸੀਂ ਅੰਦਰ ਨਹੀਂ ਬਿਠਾ ਰਹੇ।
ਜੀ। ਹਾਂ,
ਤੇ ਬਾਕੀ ਫੈਸ਼ਨ ਪ੍ਰਸਤੀ ਹੋ ਗਈ ਤੇ ਫੈਸ਼ਨ ਜ਼ਿਆਦਾ ਹੋ ਗਿਆ, ਦਿਖਾਵਾ ਜ਼ਿਆਦਾ ਹੋ ਗਿਆ।
ਦਿਖਾਵਾ
ਅਸੀਂ ਬਾਹਰਲੀ ਦਿੱਖ ਦੇ ਜ਼ਿਆਦਾ ਉਹ ਹੋ ਗਏ ਵੀ ਸਾਨੂੰ ਬਾਹਰੋਂ ਸੋਹਣੇ ਲੱਗਣਾ ਚਾਹੀਦਾ।
ਸੋਹਣੇ ਅੰਦਰਲੀ ਜਿਹੜੀ ਆਤਮਾ ਰੂਹ ਆ ਉਹਨੂੰ ਆਪਾਂ।
ਅੰਦਰ, ਹਾਂ। ਮਹਾਰਾਜ ਕਹਿੰਦੇ ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਵੀ ਜਿਹੜਾ ਸਾਧ ਸੰਗਤ ਦੇ ਵਿੱਚ ਬਹਿੰਦਾ ਨਾ ਉਹ ਵੀ ਸੋਹਣਾ ਆ।
ਜੀ
ਇਹ ਬਾਹਰੋਂ ਤਾਂ ਸਾਰਾ ਕੁਝ ਬਾਹਰਲਾ ਹੀ ਆ ਇਹ।
ਇਹ ਵਾਹਿਗੁਰੂ ਵਾਹਿਗੁਰੂ ਉਹ ਤਾਂ ਕਹੋ ਕਿ ਵਾਹਿਗੁਰੂ।
ਇਹ ਵਾਹਿਗੁਰੂ ਕਹਿੰਦਾ ਆ। ਵਾਹਿਗੁਰੂ।
ਵਾਹਿਗੁਰੂ।
ਕਹਿੰਦਾ ਹੈ ਵਾਹਿਗੁਰੂ ਜੀ।
ਵਾਹਿਗੁਰੂ।
ਇਹ ਹੁਣ ਆਪਾਂ ਗੱਲ ਕਰ ਰਹੇ ਸੀ ਨਾ ਜਦੋਂ
ਇਹ ਕਹਿੰਦਾ ਹੈ ਵਾਹਿਗੁਰੂ
ਵਾਹਿਗੁਰੂ। ਅੱਛਾ, ਇੱਕ ਤੁਸੀਂ ਹਾਂ ਕਹੋ।
ਵਾਹਿਗੁਰੂ।
ਕਿ ਅੱਛਾ ਭੈਣ ਜੀ, ਪੜ੍ਹਾਈ ਕੀ ਕੀਤੀ ਹੈ, ਜੌਬ ਕਰਦੇ ਹੋ ਜਾਂ ਤੁਸੀਂ?
ਵਾਹਿਗੁਰੂ। ਮੈਂ ਵੀਰ ਜੀ ਐਮਕਾਮ ਕੀਤੀ ਹੈ ਗੁਰੂ ਤੇਗ ਬਹਾਦਰ national ਕਾਲਜ ਦਾਖਾ ਤੋਂ। ਮੈਂ ਪਹਿਲਾਂ ਜੌਬ ਕਰਦੀ ਸੀ, ਹੁਣ ਇਹ ਹਜੇ ਬਹੁਤ ਛੋਟਾ ਆ ਤਾਂ ਕਰਕੇ ਮੈਂ ਛੱਡਿਆ ਹੋਇਆ ਹੈ।
ਇਹ ਤੁਹਾਡੇ ਫਾਦਰ ਸਾਹਿਬ ਜਾਂ ਸਹੁਰਾ ਸਾਹਿਬ?
ਮੇਰੇ ਫਾਦਰ ਨੇ। ਹਾਂਜੀ, ਫਾਦਰ ਇਨ ਲਾਅ।
ਹਾਂ ਜੀ।
ਫਾਦਰ ਸਾਹਿਬ।
ਆਪਾਂ ਜੀ ਕਰਮਾਂ ਵਾਲੇ ਹੋ ਤੇ ਪ੍ਰਮਾਤਮਾ ਨੇ ਇਸ ਨੂੰ ਗੁਰਸਿੱਖੀ ਦੀ ਦਾਤ ਬਖਸ਼ੀ ਹੈ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਸਾਨੂੰ ਵੀ ਪ੍ਰਮਾਤਮਾ ਗੁਰਸਿੱਖੀ ਦੀ ਦਾਤ ਬਖਸ਼ੇ ਤੇ ਅਸੀਂ ਵੀ ਇਹਨਾਂ ਜੀ ਜ਼ਰੂਰ ਜੀ।
ਅਰਦਾਸ ਕਰਕੇ ਜਾਇਓ।
ਤੇ ਸੋ ਇਹ ਪਰਿਵਾਰ ਸੀ ਗੁਰਸਿੱਖੀ ਦੀ, ਜਿਨ੍ਹਾਂ ਨੂੰ ਗੁੜ੍ਹਤੀ ਮਿਲੀ ਹੋਵੇ ਨਾ, ਜਿਨ੍ਹਾਂ ਨੂੰ ਗੁਰਸਿੱਖੀ ਦੀ, ਉਹ ਪਹਿਲੇ ਤੋਂ ਹੀ ਜਿਵੇਂ ਬੱਚੇ ਨੂੰ ਗੁਰਸਿੱਖੀ ਦੀ ਗੁੜ੍ਹਤੀ ਦੇ ਦਿੱਤੀ ਤੇ ਵੱਡਾ ਹੋ ਕੇ ਉਸੇ ਤਰੀਕੇ ਦੇ ਨਾਲ ਗੁਰੂ ਮਹਾਰਾਜ ਦਾ ਸਤਿਕਾਰ ਕਰੇਗਾ। ਤੇ ਗੱਲਬਾਤ ਕੀਤੀ ਹੈ ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਹਰ ਇੱਕ ਬੱਚਾ ਉਹਨਾਂ ਹੀ ਰਾਹਾਂ ਤੇ ਚੱਲੇ ਜਿੱਥੇ ਰਾਹਾਂ ਤੇ ਸਾਨੂੰ ਛੱਡ ਕੇ ਗਏ ਨੇ ਸਾਹਿਬਜ਼ਾਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਸਿੱਖੀ ਦੀ ਦਾਤ ਸਾਨੂੰ ਬਖਸ਼ੀ ਹੈ, ਅਸੀਂ ਵੀ ਕਹਿੰਦੇ ਹਾਂ ਕਿ ਸਾਨੂੰ ਵੀ ਦਾਤ ਉਹ ਮਹਾਰਾਜ ਦੇਵੇ। ਸੋ ਇੰਨੇ ਕੁ ਬੇਨਤੀਆਂ ਕਰਦਾ ਹੋਇਆ ਮੈਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਹਾਂਜੀ, ਹਾਂਜੀ।
ਬੇਨਤੀ ਹੈ ਵੀ ਜਿਹੜਾ ਸਾਡਾ ਪਿੰਡ ਆ ਆਲਮਗੀਰ ਸਾਹਿਬ, ਗੁਰੂ ਮਹਾਰਾਜ ਚਮਕੌਰ ਸਾਹਿਬ ਤੋਂ, ਮਾਛੀਵਾੜਾ ਸਾਹਿਬ ਤੋਂ ਉੱਚੀ ਬਣ ਕੇ ਇੱਥੇ ਪਹੁੰਚੇ।
ਆਲਮਗੀਰ ਸਾਹਿਬ। ਜੀ, ਉਹ ਪਿੰਡ ਦਾ ਤੁਹਾਡਾ ਇਤਿਹਾਸ।
ਸਾਡਾ, ਹਾਂ, ਪਿੰਡ ਸਾਡਾ, ਨੇਠ ਪਿੰਡ ਸਾਡਾ, ਉੱਥੇ ਜਪਾਲ ਮੈਂ ਪੜ੍ਹਨ ਉੱਥੇ ਦਾ।
ਜੀ। ਉੱਥੇ ਮਹਾਰਾਜ ਨੇ ਕਿੰਨਾ ਦਿਨ ਕੱਟੇ ਜੀ?
3 ਦਿਨ ਰਹੇ ਜੀ ਉੱਥੇ ਮਹਾਰਾਜ। ਹਾਂ।
ਮਾਛੀਵਾੜੇ ਸਾਹਿਬ ਤੋਂ ਬਾਅਦ?
ਨਹੀਂ ਜੀ, ਆਲਮਗੀਰ ਸਾਹਿਬ।
ਆਲਮਗੀਰ ਨਹੀਂ, ਮਾਛੀਵਾੜੇ ਤੋਂ ਬਾਅਦ।
ਹਾਂਜੀ, ਹਾਂ, ਮਾਛੀਵਾੜੇ ਤੋਂ ਆ ਕੇ ਉੱਥੇ ਮਾਛੀਵਾੜਾ ਆ ਗਏ ਨਾ, ਉੱਥੇ ਉੱਚੀ ਬਣ ਕੇ ਆਏ ਬਣ ਕੇ ਆਏ।
ਜੀ। ਜੀ।
ਨਵੀਂ ਖਾਂ, ਗਨੀ ਖਾਂ ਤੇ ਦੋ ਮਤਲਬ ਕਿ ਪਿਆਰੇ ਨਾਲ ਲੈ ਕੇ ਆਏ, ਚੌਰ ਸਾਹਿਬ ਕਰਦੇ ਆਏ ਮਤਲਬ ਕਿ ਨਾ।
ਉੱਥੇ ਦਾ ਪੀਰ ਕਹਿੰਦੇ ਸੀ।
ਹਾਂ, ਉੱਥੇ ਵੀ ਬਣ ਕੇ ਆ ਗਏ। ਉੱਥੇ ਤੋਂ ਉਹਨੇ ਆ ਕੇ ਮਤਲਬ ਕਿ ਪੰਜੀ ਡਾਹੀ ਤੇ ਉੱਥੇ ਇੱਕ ਸੀਗਾ ਮਤਲਬ ਕਿ ਤਲਾਅ ਸੀਗਾ ਤੇ ਪਾਣੀ ਗੰਦਾ ਸੀਗਾ, ਉਹਨਾਂ ਨੇ ਤੀਰ ਮਾਰ ਕੇ ਪਾਣੀ ਕੱਢਿਆ, ਸੁੱਚਾ ਪਾਣੀ। ਇੱਕ ਸੀਗੀ ਖੂਹ ਸੀਗਾ, ਉਹ ਸਾਫ਼ ਰਹਿੰਦੀ ਸੀਗੀ, ਪਾਣੀ ਸਾਫ਼ ਨਹੀਂ ਸੀਗਾ, ਉਹਦਾ ਆਧਾਰ ਕੀਤਾ ਮਹਾਰਾਜ ਨੇ। ਤੇ ਗੁਰਦੁਆਰੇ ਦੋ ਬਣੇ, ਇੱਕ ਮੰਜੀ ਸਾਹਿਬ ਬਣ ਗਿਆ, ਇੱਕ ਪੀਰ ਸਾਹਿਬ ਬਣ ਗਿਆ। ਹਾਂ, ਦਰਸ਼ਨ
ਮੈਂ ਕਦੇ ਦਰਸ਼ਨ ਕੀਤੇ ਨਹੀਂ ਤੇ ਜਦੋਂ ਉਸ ਅਕਾਲ ਪੁਰਖ ਦੀ ਮੌਜ ਹੋਈ, ਹੁਕਮ ਹੋਇਆ, ਜ਼ਰੂਰ ਭੈਣ ਜੀ ਆਵਾਂਗੇ। ਤੇ ਪ੍ਰਮਾਤਮਾ ਨੇ ਤੁਹਾਡੇ ਸਿਰ ਤੇ ਬਹੁਤ ਸੋਹਣਾ, ਤੁਹਾਡੀ ਝੋਲੀ ਵੀ ਹੈ, ਬਹੁਤ ਸੋਹਣਾ ਗੁਣ ਤੇ ਪਾਇਆ ਹੈ, ਇਹ ਹੀਰਾ ਹੈ। ਤੇ ਬਹੁਤ ਸਾਰੀਆਂ ਦੁਆਵਾਂ ਤੁਹਾਨੂੰ, ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਪਰਿਵਾਰ ਆਲਮਗੀਰ ਤੋਂ ਸੀ, ਜਿੱਥੇ ਆਲਮਗੀਰ ਦਾ ਇਤਿਹਾਸ ਬਾਬਾ ਜੀ ਨੇ ਸਾਂਝਾ ਕਰ ਦਿੱਤਾ। ਸੋ ਇੱਥੇ ਹੀ ਮੈਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।